ਰੁਕੋ, ਵੀਡੀਓ ਸਕਿਪ ਕਰਨ ਤੋਂ ਪਹਿਲਾਂ ਇੱਕ ਸੱਚ ਸੁਣ ਲਓ। ਜੇ ਤੁਸੀਂ ਇਹ ਵੀਡੀਓ ਇਸ ਵੇਲੇ ਦੇਖ ਰਹੇ ਹੋ ਤਾਂ ਇਹ ਕੋਈ ਇਤਫਾਕ ਨਹੀਂ। ਇਸ ਸਮੇਂ ਤੁਹਾਡੇ ਮਨ ਵਿੱਚ ਇੱਕ ਕੰਮ ਘੁੰਮ ਰਿਹਾ ਹੈ, ਉਹ ਕੰਮ ਜੋ ਤੁਸੀਂ ਕਾਫੀ ਸਮੇਂ ਤੋਂ ਟਾਲਦੇ ਆ ਰਹੇ ਹੋ। ਤੁਸੀਂ ਜਾਣਦੇ ਹੋ ਇਹ ਕਰਨਾ ਜ਼ਰੂਰੀ ਹੈ, ਪਰ ਜਦੋਂ ਵੀ ਸ਼ੁਰੂ ਕਰਨ ਲੱਗਦੇ ਹੋ, ਦਿਮਾਗ ਕਹਿੰਦਾ ਹੈ ਥੋੜ੍ਹੀ ਦੇਰ ਬਾਅਦ, ਅੱਜ ਨਹੀਂ, ਕੱਲ੍ਹ ਪੱਕਾ। ਅਤੇ ਫਿਰ ਦਿਨ ਲੰਘ ਜਾਂਦਾ ਹੈ, ਹਫ਼ਤੇ ਲੰਘ ਜਾਂਦੇ ਹਨ ਤੇ ਅੰਦਰੋਂ ਇੱਕ ਆਵਾਜ਼ ਆਉਂਦੀ ਹੈ, ਸ਼ਾਇਦ ਮੈਂ ਇਹ ਕਰ ਹੀ ਨਹੀਂ ਸਕਦਾ। ਪਰ ਧਿਆਨ ਨਾਲ ਸੁਣੋ, ਤੁਸੀਂ ਆਲਸੀ ਨਹੀਂ ਹੋ, ਤੁਸੀਂ ਕਮਜ਼ੋਰ ਨਹੀਂ ਹੋ, ਤੁਹਾਡੇ ਵਿੱਚ ਕੋਈ ਘਾਟ ਨਹੀਂ। ਸਮੱਸਿਆ ਤੁਸੀਂ ਨਹੀਂ ਹੋ, ਸਮੱਸਿਆ ਹੈ ਤੁਹਾਡੇ ਦਿਮਾਗ ਵਿੱਚ ਚੱਲ ਰਿਹਾ ਇੱਕ ਗਲਤ ਪ੍ਰੋਗਰਾਮ। ਜੇ ਤੁਸੀਂ ਮੈਨੂੰ ਸਿਰਫ ਕੁਝ ਮਿੰਟ ਦੇ ਦਿਓ ਤਾਂ ਮੈਂ ਤੁਹਾਨੂੰ ਉਹ ਤਰੀਕਾ ਦਿਖਾਵਾਂਗੀ ਜਿਸ ਨਾਲ ਟਾਲ-ਮਟੋਲ ਦੀ ਆਦਤ ਜੜ੍ਹ ਤੋਂ ਟੁੱਟ ਸਕਦੀ ਹੈ। ਇਹ ਕੋਈ ਖਾਲੀ ਮੋਟੀਵੇਸ਼ਨ ਨਹੀਂ, ਨਾ ਹੀ ਕੋਈ 7 ਦਿਨਾਂ ਦਾ ਚੈਲੰਜ। ਇਹ ਹੈ ਤੁਹਾਡੇ ਨਰਵਸ ਸਿਸਟਮ ਦੀ ਰੀਵਾਇਰਿੰਗ, ਇੱਕ ਅਜਿਹਾ ਬਦਲਾਅ ਜਿਸ ਤੋਂ ਬਾਅਦ ਔਖੇ ਕੰਮ ਭਾਰ ਨਹੀਂ ਲੱਗਦੇ, ਸਗੋਂ ਸਾਫ਼ ਦਿਖਾਈ ਦੇਣ ਲੱਗ ਪੈਂਦੇ ਹਨ। ਪਰ ਇੱਕ ਸ਼ਰਤ ਹੈ, ਜੇ ਤੁਸੀਂ ਇਹ ਵੀਡੀਓ ਅੱਧ ਵਿੱਚ ਛੱਡ ਦਿੱਤੀ ਤਾਂ ਤੁਸੀਂ ਫਿਰ ਉਸੇ ਚੱਕਰ ਵਿੱਚ ਫਸ ਜਾਵੋਗੇ। ਪਰ ਜੇ ਅੰਤ ਤੱਕ ਦੇਖ ਲਿਆ ਤਾਂ ਕੱਲ੍ਹ ਕਰਾਂਗਾ ਤੁਹਾਡੀ ਜ਼ਿੰਦਗੀ ਵਿੱਚੋਂ ਗਾਇਬ ਹੋ ਸਕਦਾ ਹੈ। ਹੁਣ ਆਓ ਮੁੜ ਵੀਡੀਓ ਸ਼ੁਰੂ ਕਰੀਏ। ਪਹਿਲਾ ਅਧਿਆਇ, ਸਭ ਤੋਂ ਵੱਡੇ ਝੂਠ ਦਾ ਅੰਤ। ਸਭ ਤੋਂ ਪਹਿਲਾਂ ਉਸ ਝੂਠ ਨੂੰ ਤੋੜੀਏ ਜੋ ਤੁਸੀਂ ਹਰ ਰੋਜ਼ ਆਪਣੇ ਆਪ ਨੂੰ ਕਹਿੰਦੇ ਹੋ, ਮੈਂ ਆਲਸੀ ਹਾਂ, ਇਸ ਲਈ ਕੰਮ ਟਾਲਦਾ ਰਹਿੰਦਾ ਹਾਂ। ਇਹ ਗੱਲ ਸੱਚ ਨਹੀਂ ਹੈ। ਕੰਮ ਟਾਲਣਾ ਆਲਸ ਨਹੀਂ ਹੁੰਦਾ। ਅਸਲ ਵਿੱਚ ਇਹ ਇੱਕ ਛੁਪਿਆ ਹੋਇਆ ਡਰ ਹੁੰਦਾ ਹੈ, ਇੱਕ ਐਸਾ ਡਰ ਜੋ ਤੁਹਾਨੂੰ ਪਤਾ ਵੀ ਨਹੀਂ ਲੱਗਣ ਦਿੰਦਾ ਅਤੇ ਚੁੱਪਚਾਪ ਤੁਹਾਡੀ ਜ਼ਿੰਦਗੀ ਦੇ ਫੈਸਲਿਆਂ ਤੇ ਅਸਰ ਕਰਦਾ ਰਹਿੰਦਾ ਹੈ। ਅੱਜ ਮੈਂ ਤੁਹਾਨੂੰ ਸਮਝਾਵਾਂਗੀ ਕਿ ਜਦੋਂ ਤੁਸੀਂ ਕਿਸੇ ਜ਼ਰੂਰੀ ਕੰਮ ਨੂੰ ਟਾਲਦੇ ਹੋ, ਉਸ ਵੇਲੇ ਤੁਹਾਡੇ ਦਿਮਾਗ ਦੇ ਅੰਦਰ ਅਸਲ ਵਿੱਚ ਕੀ ਹੁੰਦਾ ਹੈ, ਕਿਉਂਕਿ ਜਿਸ ਦਿਨ ਤੁਸੀਂ ਇਹ ਸਮਝ ਲਿਆ, ਉਸ ਦਿਨ ਤੋਂ ਬਾਅਦ ਤੁਹਾਡੀ ਜ਼ਿੰਦਗੀ ਪਹਿਲਾਂ ਵਰਗੀ ਨਹੀਂ ਰਹੇਗੀ। ਤੁਹਾਡੇ ਦਿਮਾਗ ਦੇ ਅੰਦਰ ਇੱਕ ਛੋਟਾ ਜਿਹਾ ਹਿੱਸਾ ਹੁੰਦਾ ਹੈ ਜਿਸ ਨੂੰ ਐਮੈਗਡਾਲਾ ਕਹਿੰਦੇ ਹਨ। ਐਮੈਗਡਾਲਾ ਡਰ, ਗੁੱਸੇ, ਖਤਰੇ ਦੀ ਪਹਿਚਾਣ ਅਤੇ ਤੁਰੰਤ ਰਿਐਕਸ਼ਨ ਦਾ ਕੇਂਦਰ ਹੈ। ਜਦੋਂ ਅਕਲ, ਬੁੱਧੀ ਯਾਨੀ ਪ੍ਰੀਫਰੰਟਲ ਕੋਰਟੈਕਸ ਸੁੱਤੀ ਹੋਵੇ ਤਾਂ ਐਮੈਗਡਾਲਾ ਰਾਜ ਕਰਦਾ ਹੈ। ਇਹ ਅਖਰੋਟ ਦੇ ਆਕਾਰ ਜਿਹਾ ਛੋਟਾ ਹੁੰਦਾ ਹੈ, ਪਰ ਤੁਹਾਡੇ ਕੀਤੇ ਜਾਂ ਨਾ ਕੀਤੇ ਜਾਣ ਵਾਲੇ ਲਗਭਗ ਹਰ ਕੰਮ ਤੇ ਇਸ ਦਾ ਅਸਰ ਹੁੰਦਾ ਹੈ। ਲੱਖਾਂ ਸਾਲਾਂ ਦੀ ਵਿਕਾਸ ਯਾਤਰਾ ਨੇ ਇਸ ਨੂੰ ਸਿਰਫ ਇੱਕ ਕੰਮ ਲਈ ਤਿਆਰ ਕੀਤਾ ਹੈ, ਖਤਰਾ ਪਛਾਣਨਾ ਅਤੇ ਤੁਹਾਨੂੰ ਜਿਉਂਦਾ ਰੱਖਣਾ। ਪਰ ਸਮੱਸਿਆ ਇਹ ਹੈ ਕਿ ਐਮੈਗਡਾਲਾ ਅਕਲਮੰਦ ਨਹੀਂ ਹੁੰਦਾ। ਇਹ ਅਫਰੀਕਾ ਦੀ ਜੰਗਲੀ ਸਵਾਨਾ ਵਿੱਚ ਭੁੱਖੇ ਸ਼ੇਰ ਦੇ ਸਾਹਮਣੇ ਆਉਣ ਅਤੇ ਦਫ਼ਤਰ ਵਿੱਚ ਟਾਰਗੇਟ ਪੂਰਾ ਕਰਨ ਵਿੱਚ ਕੋਈ ਫਰਕ ਨਹੀਂ ਕਰ ਸਕਦਾ। ਇਸ ਦੇ ਲਈ ਦੋਵੇਂ ਹੀ ਹਾਲਾਤ ਇੱਕੋ ਜਿਹੇ ਜਾਨਲੇਵਾ ਖਤਰੇ ਹੁੰਦੇ ਹਨ। ਜਦੋਂ ਤੁਸੀਂ ਉਸ ਪ੍ਰੈਜੈਂਟੇਸ਼ਨ ਬਾਰੇ ਸੋਚਦੇ ਹੋ ਜੋ ਤੁਸੀਂ ਤਿਆਰ ਕਰਨੀ ਹੈ, ਉਸ ਪ੍ਰੋਜੈਕਟ ਬਾਰੇ ਜੋ 3 ਹਫ਼ਤਿਆਂ ਤੋਂ ਲਟਕਿਆ ਪਿਆ ਹੈ, ਜਾਂ ਉਸ ਔਖੀ ਗੱਲਬਾਤ ਬਾਰੇ ਜੋ ਤੁਸੀਂ ਆਪਣੇ ਬੌਸ ਨਾਲ ਕਰਨੀ ਹੈ, ਉਸੇ ਪਲ ਤੁਹਾਡੇ ਦਿਮਾਗ ਦਾ ਇੱਕ ਪੁਰਾਣਾ ਹਿੱਸਾ ਅੰਦਰ ਹੀ ਅੰਦਰ ਖਤਰੇ ਦਾ ਅਲਾਰਮ ਵਜਾ ਦਿੰਦਾ ਹੈ ਅਤੇ ਇੱਥੋਂ ਹੀ ਕੰਮ ਟਾਲਣ ਦੀ ਆਦਤ ਸ਼ੁਰੂ ਹੋ ਜਾਂਦੀ ਹੈ। ਅਸਲ ਵਿੱਚ ਉਸ ਸਮੇਂ ਤੁਸੀਂ ਕੰਮ ਤੋਂ ਨਹੀਂ, ਖਤਰੇ ਤੋਂ ਭੱਜ ਰਹੇ ਹੁੰਦੇ ਹੋ। ਦਿਮਾਗ ਦੇ ਅੰਦਰ ਇੱਕ ਆਵਾਜ਼ ਗੂੰਜਦੀ ਹੈ, ਖਤਰਾ ਹੈ, ਹੁਣੇ ਭੱਜੋ, ਨਹੀਂ ਤਾਂ ਨੁਕਸਾਨ ਹੋ ਜਾਵੇਗਾ। ਇਹ ਆਵਾਜ਼ ਸੁਣ ਕੇ ਤੁਹਾਡੇ ਦਿਮਾਗ ਦਾ ਸਭ ਤੋਂ ਸਮਝਦਾਰ ਹਿੱਸਾ, ਪ੍ਰੀਫਰੰਟਲ ਕੋਰਟੈਕਸ, ਜੋ ਤੁਹਾਡਾ ਸਭ ਤੋਂ ਵੱਡਾ ਸਾਥੀ ਹੋਣਾ ਚਾਹੀਦਾ ਸੀ, ਉਹੀ ਪਲ ਵਿੱਚ ਪਿੱਛੇ ਹਟ ਜਾਂਦਾ ਹੈ। ਬਿਨਾਂ ਸੋਚੇ ਸਮਝੇ ਹੀ ਅਮੈਗਡਾਲਾ ਦੇ ਵੱਜ ਰਹੇ ਅਲਾਰਮ ਅੱਗੇ ਘੁੱਟਣੇ ਟੇਕ ਦਿੰਦਾ ਹੈ ਅਤੇ ਫਿਰ ਸ਼ੁਰੂ ਹੁੰਦਾ ਹੈ ਬਹਾਨਿਆਂ ਦਾ ਉਹ ਜਾਲ ਜੋ ਤੁਹਾਨੂੰ ਪੂਰੀ ਤਰ੍ਹਾਂ ਤਰਕਸੰਗਤ ਅਤੇ ਸਮਝਦਾਰ ਲੱਗਦਾ ਹੈ। ਅਜੇ ਮੇਰੇ ਕੋਲ ਢੰਗ ਨਾਲ ਕੰਮ ਕਰਨ ਲਈ ਸਮਾਂ ਨਹੀਂ, ਸ਼ੁਰੂ ਕਰਨ ਤੋਂ ਪਹਿਲਾਂ ਹੋਰ ਜਾਣਕਾਰੀ ਲੈਣੀ ਪਵੇਗੀ, ਥੋੜ੍ਹੀ ਹੋਰ ਪ੍ਰੇਰਨਾ ਮਿਲੇ ਫਿਰ ਕਰਾਂਗਾ, ਅੱਜ ਦਿਨ ਠੀਕ ਨਹੀਂ, ਛੱਡੋ, ਕੱਲ੍ਹ ਕਰਾਂਗੇ। ਰੋਚੈਸਟਰ ਯੂਨੀਵਰਸਿਟੀ ਦੇ ਰਿਸਰਚਰਾਂ ਵੱਲੋਂ ਕੀਤੇ ਇੱਕ ਅਧਿਐਨ ਮੁਤਾਬਕ, ਜੋ ਬਹਾਨੇ ਸਾਨੂੰ ਬਹੁਤ ਹੀ ਲਾਜ਼ਮੀ, ਤਰਕਸੰਗਤ ਅਤੇ ਸਮਝਦਾਰ ਲੱਗਦੇ ਹਨ, ਅਸਲ ਵਿੱਚ ਉਹ ਤਰਕ ਨਹੀਂ ਹੁੰਦੇ, ਉਹ ਬਹਾਨੇ ਹੁੰਦੇ ਹਨ ਜੋ ਤੁਹਾਡਾ ਐਮੈਗਡਾਲਾ ਪਹਿਲਾਂ ਹੀ ਲਿਆ ਹੋਇਆ ਇੱਕ ਫੈਸਲਾ ਸਹੀ ਸਾਬਤ ਕਰਨ ਲਈ ਬਣਾਉਂਦਾ ਹੈ, ਅਤੇ ਉਹ ਫੈਸਲਾ ਹੁੰਦਾ ਹੈ ਭੱਜ ਜਾਣ ਦਾ। ਮਨੁੱਖੀ ਵਿਹਾਰ ਦੇ 20 ਸਾਲ ਤੋਂ ਵੱਧ ਅਨੁਭਵ ਰੱਖਣ ਵਾਲੇ ਇੱਕ ਨਿਊਰੋਸਾਇੰਟਿਸਟ ਕਹਿੰਦੇ ਹਨ, ਤੁਹਾਡੇ ਆਦਮ ਦਿਮਾਗ ਦਾ ਇੱਕੋ ਹੀ ਮਕਸਦ ਹੈ, ਤੁਹਾਨੂੰ ਜਿਉਂਦਾ ਰੱਖਣਾ। ਇਸ ਲਈ ਜੋ ਵੀ ਚੀਜ਼ ਅਨਿਸ਼ਚਿਤ ਹੋਵੇ, ਅਸੁਖਾਵਾਂ ਲੱਗੇ ਜਾਂ ਕਿਸੇ ਵੀ ਤਰ੍ਹਾਂ ਦਾ ਦਰਦ ਪੈਦਾ ਕਰ ਸਕੇ, ਉਹ ਤੁਹਾਡੇ ਦਿਮਾਗ ਲਈ ਜੀਵਨ ਲਈ ਖਤਰਾ ਬਣ ਜਾਂਦੀ ਹੈ ਅਤੇ ਫਿਰ ਤੁਹਾਡਾ ਆਟੋਮੈਟਿਕ ਬਚਾਅ ਤੰਤਰ ਤੁਰੰਤ ਚਾਲੂ ਹੋ ਜਾਂਦਾ ਹੈ। ਜਦੋਂ ਤੁਸੀਂ ਕਿਸੇ ਮਹੱਤਵਪੂਰਨ ਪ੍ਰੋਜੈਕਟ ਨੂੰ ਸ਼ੁਰੂ ਕਰਨ ਤੋਂ ਬਚਦੇ ਹੋ, ਇਹ ਇਸ ਲਈ ਨਹੀਂ ਹੁੰਦਾ ਕਿ ਤੁਸੀਂ ਕਾਮਯਾਬ ਨਹੀਂ ਹੋਣਾ ਚਾਹੁੰਦੇ, ਇਹ ਇਸ ਲਈ ਹੁੰਦਾ ਹੈ ਕਿਉਂਕਿ ਤੁਹਾਡੇ ਦਿਮਾਗ ਦਾ ਇੱਕ ਪੁਰਾਣਾ ਹਿੱਸਾ ਤੁਹਾਡੇ ਕੰਨ ਵਿੱਚ ਹੌਲੀ-ਹੌਲੀ ਫੁਸਫੁਸਾ ਰਿਹਾ ਹੁੰਦਾ ਹੈ, ਜੇ ਤੂੰ ਬੁਰੀ ਤਰ੍ਹਾਂ ਫੇਲ ਹੋ ਗਿਆ ਤਾਂ, ਜੇ ਤੈਨੂੰ ਪਤਾ ਲੱਗ ਗਿਆ ਕਿ ਤੂੰ ਓਨਾ ਸਮਝਦਾਰ ਨਹੀਂ ਜਿੰਨਾ ਤੂੰ ਸੋਚਦਾ ਸੀ, ਜੇ ਸਭ ਨੂੰ ਪਤਾ ਲੱਗ ਗਿਆ ਕਿ ਤੂੰ ਸਿਰਫ ਇੱਕ ਧੋਖੇਬਾਜ਼ ਹੈ। ਅਤੇ ਇੱਥੇ ਹੀ ਕੰਮ ਟਾਲਣ ਦੀ ਅਸਲ ਜੜ੍ਹ ਲੁਕੀ ਹੋਈ ਹੈ। ਕੋਸ਼ਿਸ਼ ਹੀ ਨਾ ਕਰੀਏ, ਘੱਟੋ-ਘੱਟ ਨਿਰਾਸ਼ ਤਾਂ ਨਹੀਂ ਹੋਵਾਂਗੇ। ਇਹੀ ਉਹ ਪਹਿਲਾ ਕ੍ਰਾਂਤੀਕਾਰੀ ਬਿੰਦੂ ਜਿਸ ਨੂੰ ਸਮਝਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਟਾਲ ਮਟੋਲ ਕੋਈ ਕਮਜ਼ੋਰੀ ਨਹੀਂ, ਨਾ ਹੀ ਇਹ ਆਲਸ ਹੈ। ਇਹ ਦਰਅਸਲ ਇੱਕ ਗਲਤ ਤਰੀਕੇ ਨਾਲ ਬਣਿਆ ਹੋਇਆ ਬਚਾਅ ਤੰਤਰ ਹੈ। ਤੁਹਾਡਾ ਦਿਮਾਗ ਤੁਹਾਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਉਹ ਸਿਰਫ ਤੁਹਾਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਹ ਅਸਲ ਵਿੱਚ ਤੁਹਾਨੂੰ ਅਸਫਲਤਾ, ਆਲੋਚਨਾ ਅਤੇ ਅਣਸੁਖਾਵੀਆਂ ਹਾਲਾਤਾਂ ਤੋਂ ਬਚਾਉਣਾ ਚਾਹੁੰਦਾ ਹੈ। ਪਰ ਹੁਣ ਧਿਆਨ ਨਾਲ ਸੁਣੋ, ਇੱਥੇ ਉਹ ਗੱਲ ਆਉਂਦੀ ਹੈ ਜੋ ਆਮ ਤੌਰ ਤੇ ਕੋਈ ਨਹੀਂ ਦੱਸਦਾ, ਅਤੇ ਇਹ ਗੱਲ ਇਸ ਸਮੱਸਿਆ ਨਾਲ ਨਿਪਟਣ ਦਾ ਜੋ ਤੁਹਾਡਾ ਨਜ਼ਰੀਆ ਉਹ ਪੂਰੀ ਤਰ੍ਹਾਂ ਬਦਲ ਦੇਵੇਗੀ।
ਵਿਗਿਆਨ ਸਾਬਤ ਕਰਦਾ ਹੈ ਕਿ ਟਾਲਮਟੋਲ ਦੀ ਇਸ ਪ੍ਰਕਿਰਿਆ ਨੂੰ ਦੁਬਾਰਾ ਪ੍ਰੋਗਰਾਮ ਕਰਨ ਦਾ ਇੱਕ ਪਰਖਿਆ ਹੋਇਆ ਤਰੀਕਾ ਮੌਜੂਦ ਹੈ। ਅਗਲੇ ਕੁਝ ਮਿੰਟਾਂ ਵਿੱਚ ਮੈਂ ਤੁਹਾਨੂੰ ਦਿਖਾਵਾਂਗੀ ਕਿ ਇਹ ਅਸਲ ਵਿੱਚ ਕਿਵੇਂ ਕੀਤਾ ਜਾਂਦਾ ਹੈ। ਅਧਿਆਇ ਦੂਜਾ, ਡੋਪਾਮਾਈਨ ਦਾ ਉਹ ਰਾਜ਼ ਜੋ ਤੁਹਾਨੂੰ ਕਦੇ ਨਹੀਂ ਦੱਸਿਆ ਗਿਆ। ਆਪਣੀ ਟਾਲਮਟੋਲ ਪ੍ਰਣਾਲੀ ਨੂੰ ਹੈਕ ਕਰਨ ਲਈ ਤੁਹਾਨੂੰ ਇਸ ਦੇ ਪਿੱਛੇ ਦੀ ਨਿਊਰੋਬਾਇਓਲੋਜੀ ਨੂੰ ਸਮਝਣਾ ਪਵੇਗਾ ਅਤੇ ਇਸ ਦਾ ਮਤਲਬ ਹੈ ਡੋਪਾਮਾਈਨ ਨੂੰ ਉਸ ਨਜ਼ਰੀਏ ਨਾਲ ਸਮਝਣਾ ਜਿਵੇਂ ਸ਼ਾਇਦ ਪਹਿਲਾਂ ਕਿਸੇ ਨੇ ਨਹੀਂ ਸਮਝਾਇਆ। ਜ਼ਿਆਦਾਤਰ ਲੋਕ ਡੋਪਾਮਾਈਨ ਨੂੰ ਸਿਰਫ ਖੁਸ਼ੀ ਦਾ ਰਸਾਇਣ ਕਹਿ ਦਿੰਦੇ ਹਨ, ਪਰ ਇਹ ਗੱਲ ਪੂਰੀ ਤਰ੍ਹਾਂ ਗਲਤ ਹੈ। ਡੋਪਾਮਾਈਨ ਖੁਸ਼ੀ ਬਾਰੇ ਨਹੀਂ ਹੁੰਦਾ, ਡੋਪਾਮਾਈਨ ਹੁੰਦਾ ਹੈ ਅਟਲ ਪ੍ਰੇਰਨਾ ਬਾਰੇ। ਇਹ ਉਹ ਨਿਊਰੋਲੋਜੀਕਲ ਈਂਧਨ ਹੈ ਜੋ ਤੁਹਾਨੂੰ ਕਿਸੇ ਟੀਚੇ ਦੇ ਪਿੱਛੇ ਡਟੇ ਰਹਿਣ ਲਈ ਮਜਬੂਰ ਕਰਦਾ ਹੈ, ਭਾਵੇਂ ਤੁਹਾਡਾ ਮਨ ਅਤੇ ਸਰੀਰ ਹਾਰ ਮੰਨਣ ਲਈ ਕਿਉਂ ਨਾ ਕਹਿ ਰਿਹਾ ਹੋਵੇ। ਤੁਹਾਡੇ ਦਿਮਾਗ ਵਿੱਚ ਡੋਪਾਮਾਈਨ ਦੀਆਂ ਦੋ ਬਿਲਕੁਲ ਵੱਖ-ਵੱਖ ਪ੍ਰਣਾਲੀਆਂ ਕੰਮ ਕਰਦੀਆਂ ਹਨ ਅਤੇ ਇਹ ਫਰਕ ਸਮਝ ਆਉਂਦੇ ਹੀ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਤੁਸੀਂ 8 ਘੰਟੇ ਲਗਾਤਾਰ ਕੋਈ ਸੀਰੀਜ਼ ਕਿਵੇਂ ਦੇਖ ਲੈਂਦੇ ਹੋ, ਪਰ 30 ਮਿੰਟ ਵੀ ਪੜ੍ਹਾਈ ਜਾਂ ਕੋਈ ਕੰਮ ਨਹੀਂ ਕਰ ਪਾਉਂਦੇ। ਪਹਿਲੀ ਪ੍ਰਣਾਲੀ ਆ ਫੇਜ਼ਿਕ ਡੋਪਾਮਾਈਨ। ਇਹ ਉਹ ਹੁੰਦੇ ਹਨ ਜੋ ਅਚਾਨਕ ਆਉਣ ਵਾਲੇ ਤਿੱਖੇ ਡੋਪਾਮਾਈਨ ਦੇ ਝਟਕੇ, ਨਸ਼ੇ ਵਰਗੇ ਅਹਿਸਾਸ। ਇਹ ਝਟਕੇ ਤੁਹਾਨੂੰ ਬਿਨਾਂ ਸੋਚੇ ਸਮਝੇ ਫੈਸਲੇ ਕਰਨ ਲਈ ਮਜਬੂਰ ਕਰ ਦਿੰਦੇ ਹਨ। ਇਹੀ ਉਹ ਪਲ ਹੁੰਦਾ ਹੈ ਜਦੋਂ ਤੁਸੀਂ ਕੰਮ ਕਰਨ ਦੀ ਥਾਂ ਕਿਸੇ ਰੈਂਡਮ ਵੀਡੀਓ ਤੇ ਕਲਿੱਕ ਕਰ ਦਿੰਦੇ ਹੋ। ਇਹੀ ਕਾਰਨ ਹੈ ਕਿ ਤੁਸੀਂ ਘੰਟਿਆਂ ਤੱਕ ਇੰਸਟਾਗ੍ਰਾਮ ਸਕਰੋਲ ਕਰਦੇ ਰਹਿੰਦੇ ਹੋ। ਇਹੀ ਵਜ੍ਹਾ ਹੈ ਕਿ ਤੁਸੀਂ ਆਪਣਾ ਡਾਈਟ ਪਲਾਨ ਤੋੜ ਲੈਂਦੇ ਹੋ, ਸ਼ਰਾਬ ਪੀ ਲੈਂਦੇ ਹੋ ਅਤੇ ਬਿਨਾਂ ਲੋੜ ਖਰੀਦਦਾਰੀ ਕਰ ਬੈਠਦੇ ਹੋ। ਦੂਸਰੀ ਪ੍ਰਣਾਲੀ ਟੋਨਿਕ ਡੋਪਾਮਾਈਨ। ਇਹ ਉਹ ਲਗਾਤਾਰ ਵਹਾਅ ਹੈ ਜੋ ਤੁਹਾਨੂੰ ਕਿਸੇ ਵੀ ਕੰਮ ਤੇ ਸ਼ੁਰੂ ਤੋਂ ਅੰਤ ਤੱਕ ਧਿਆਨ ਕੇਂਦਰਿਤ ਰੱਖਦਾ ਹੈ। ਇਹੀ ਡੋਪਾਮਾਈਨ ਤੁਹਾਨੂੰ 400 ਪੰਨਿਆਂ ਦੀ ਕਿਤਾਬ ਚੁੱਕ ਕੇ ਅੰਤ ਤੱਕ ਪੜ੍ਹਨ ਦੀ ਤਾਕਤ ਦਿੰਦਾ ਹੈ। ਇਹੀ ਉਹ ਸ਼ਕਤੀ ਹੈ ਜੋ ਤੁਹਾਨੂੰ ਸ਼ਾਂਤ ਬੈਠਣ, ਧਿਆਨ ਬਣਾਈ ਰੱਖਣ ਅਤੇ ਅੰਦਰੋਂ ਪ੍ਰੇਰਿਤ ਰਹਿਣ ਲਈ ਯੋਗ ਬਣਾਉਂਦੀ ਹੈ, ਬਿਨਾਂ ਹਰ ਵਕਤ ਹੋਰ ਚੀਜ਼ਾਂ ਵੱਲ ਭਟਕਾਏ। ਅਤੇ ਇੱਥੇ ਹੀ ਲਗਾਤਾਰ ਕੰਮ ਟਾਲਣ ਵਾਲਿਆਂ ਦੀ ਅਸਲ ਸਮੱਸਿਆ ਸ਼ੁਰੂ ਹੁੰਦੀ ਹੈ। ਫੇਜ਼ਿਕ ਡੋਪਾਮਾਈਨ ਹੌਲੀ-ਹੌਲੀ ਟੋਨਿਕ ਡੋਪਾਮਾਈਨ ਨੂੰ ਪੂਰੀ ਤਰ੍ਹਾਂ ਕਬਜ਼ੇ ਵਿੱਚ ਲੈ ਲੈਂਦਾ ਹੈ। ਇਹ ਬਿਲਕੁਲ ਇਸ ਤਰ੍ਹਾਂ ਹੈ ਜਿਵੇਂ ਤੁਹਾਡੇ ਕੋਲ ਇੱਕ ਗਾਰਡਨ ਹੋਜ਼ ਹੋਵੇ ਜੋ ਲਗਾਤਾਰ ਤੁਹਾਡੇ ਜ਼ਰੂਰੀ ਕੰਮਾਂ ਲਈ ਪ੍ਰੇਰਨਾ ਦਾ ਪਾਣੀ ਦੇ ਰਿਹਾ ਹੋਵੇ, ਪਰ ਕੋਈ ਉਸ ਹੋਜ਼ ਨੂੰ ਵਾਰ-ਵਾਰ ਬੰਦ ਕਰ ਦੇਵੇ ਅਤੇ ਉਹੀ ਪਾਣੀ ਤੁਰੰਤ ਮਜ਼ੇ ਵਾਲੀਆਂ ਹੋਰ ਦਿਲਚਸਪ ਚੀਜ਼ਾਂ ਤੇ ਵਰਤਣ ਲੱਗ ਪਵੇ। ਸਟੈਨਫੋਰਡ ਯੂਨੀਵਰਸਿਟੀ ਦੇ ਇੱਕ ਰਿਸਰਚਰ, ਜੋ ਦਹਾਕਿਆਂ ਤੋਂ ਨਿਊਰੋਪਲਾਸਟਿਸਿਟੀ ਤੇ ਕੰਮ ਕਰ ਰਹੇ ਸਨ, ਉਹ ਦੱਸਦੇ ਹਨ ਕਿ ਅੱਜ ਦਾ ਮਨੁੱਖੀ ਦਿਮਾਗ ਹਰ ਸਮੇਂ ਐਸੇ ਉਤੇਜਕਾਂ ਨਾਲ ਘਿਰਿਆ ਰਹਿੰਦਾ ਹੈ ਜੋ ਖਾਸ ਤੌਰ ਤੇ ਸਾਡੇ ਰਿਵਾਰਡ ਸਿਸਟਮ ਨੂੰ ਹਾਈਜੈਕ ਕਰਨ ਲਈ ਬਣਾਏ ਗਏ ਹਨ। Social media, games, videos, notifications, ਇਹ ਸਭ ਤੁਰੰਤ ਡੋਪਾਮਾਈਨ ਦੇ ਝਟਕੇ ਪੈਦਾ ਕਰਨ ਲਈ ਹੀ ਡਿਜ਼ਾਈਨ ਕੀਤੇ ਗਏ ਹਨ।
ਅਤੇ ਹੁਣ ਆਉਂਦਾ ਹੈ ਇਸ ਕਹਾਣੀ ਦਾ ਸਭ ਤੋਂ ਡਰਾਉਣਾ ਹਿੱਸਾ। ਜਦੋਂ ਵੀ ਤੁਸੀਂ ਇਹਨਾਂ ਤੁਰੰਤ ਉੱਠਦੀਆਂ ਇੱਛਾਵਾਂ ਅੱਗੇ ਝੁਕ ਜਾਂਦੇ ਹੋ, ਤਾਂ ਤੁਸੀਂ ਬਿਨਾਂ ਜਾਣੇ ਆਪਣੇ ਦਿਮਾਗ ਨੂੰ ਮੁੜ ਪ੍ਰੋਗਰਾਮ ਕਰ ਰਹੇ ਹੁੰਦੇ ਹੋ। ਤੁਸੀਂ ਦਿਮਾਗ ਨੂੰ ਇਹ ਸਿਖਾ ਰਹੇ ਹੁੰਦੇ ਹੋ ਕਿ ਕੇਂਦਰਿਤ, ਉਪਯੋਗੀ ਅਤੇ ਅਰਥਪੂਰਨ ਕੰਮਾਂ ਦੀ ਥਾਂ ਤੁਰੰਤ ਮਿਲਣ ਵਾਲੀ ਸੰਤੁਸ਼ਟੀ ਨੂੰ ਪਹਿਲ ਦਿੱਤੀ ਜਾਵੇ। ਹਰ ਵਾਰ ਜਦੋਂ ਤੁਸੀਂ ਟਾਲਦੇ ਹੋ, ਦਿਮਾਗ ਇਹੀ ਸਿੱਖਦਾ ਹੈ ਅਤੇ ਇਸੇ ਨੂੰ ਹੀ ਪੱਲੇ ਬੰਨ੍ਹ ਲੈਂਦਾ ਹੈ। ਅਧਿਆਇ ਤੀਜਾ, ਆਪਣੇ ਡਰ ਨੂੰ ਨਾਮ ਦਿਓ। ਹੁਣ ਇੱਕ ਪਲ ਲਈ ਰੁਕੋ, ਉਸ ਕੰਮ ਬਾਰੇ ਸੋਚੋ ਜਿਸ ਨੂੰ ਤੁਸੀਂ ਮੁੜ-ਮੁੜ ਟਾਲ ਰਹੇ ਹੋ। ਹੁਣ ਆਪਣੇ ਆਪ ਨਾਲ ਇਮਾਨਦਾਰ ਹੋ ਕੇ ਪੁੱਛੋ, ਅਸਲ ਡਰ ਕੀ ਹੈ? ਕੀ ਹੈ ਇਹ ਡਰ? ਕੀ ਇਹ ਡਰ ਹੈ ਕਿ ਤੁਸੀਂ ਕਾਫੀ ਚੰਗੇ ਨਹੀਂ ਹੋ? ਕੀ ਇਹ ਡਰ ਹੈ ਕਿ ਤੁਸੀਂ ਓਨੇ ਸਮਝਦਾਰ ਨਹੀਂ ਜਿੰਨਾ ਤੁਸੀਂ ਸੋਚਦੇ ਸੀ? ਕੀ ਇਹ ਡਰ ਹੈ ਕਿ ਤੁਸੀਂ ਸ਼ੁਰੂ ਤਾਂ ਕਰ ਲਵੋਗੇ ਪਰ ਅੰਤ ਤੱਕ ਨਹੀਂ ਪਹੁੰਚ ਪਾਵੋਗੇ? ਜਾਂ ਇਹ ਡਰ ਹੈ ਕਿ ਲੋਕ ਤੁਹਾਡੀ ਆਲੋਚਨਾ ਕਰਨਗੇ? ਹੁਣ ਇਸ ਡਰ ਨੂੰ ਇੱਕ ਨਾਮ ਦਿਓ ਅਤੇ ਉਸ ਨੂੰ ਕਾਗਜ਼ ਤੇ ਲਿਖ ਦਿਓ, ਕਿਉਂਕਿ ਜਦੋਂ ਤੁਸੀਂ ਹੱਥ ਨਾਲ ਲਿਖਦੇ ਹੋ ਤਾਂ ਦਿਮਾਗ ਦਾ ਇੱਕ ਹੋਰ ਹਿੱਸਾ, ਮੋਟਰ ਕੋਰਟੈਕਸ, ਸਰਗਰਮ ਹੋ ਜਾਂਦਾ ਹੈ, ਜੋ ਸਿੱਧਾ ਲਿੰਬਿਕ ਸਿਸਟਮ ਨਾਲ ਜੁੜਿਆ ਹੁੰਦਾ ਹੈ। ਇਸ ਨਾਲ ਅਦ੍ਰਿਸ਼ਟ ਅਤੇ ਅਸਪਸ਼ਟ ਡਰ ਹੌਲੀ-ਹੌਲੀ ਠੋਸ ਰੂਪ ਧਾਰ ਲੈਂਦਾ ਹੈ। ਜਿਸ ਦਾ ਤੁਸੀਂ ਸਾਹਮਣਾ ਕਰ ਰਹੇ ਹੋ, ਅਣਜਾਣ ਡਰ ਦੀਵਾਰ ਤੇ ਪੈਂਦੀ ਵੱਡੇ ਪਰਛਾਵੇਂ ਵਰਗੇ ਹੁੰਦੇ ਹਨ, ਹਮੇਸ਼ਾ ਡਰਾਏ ਰੱਖਦੇ ਹਨ। ਪਰ ਜਦੋਂ ਤੁਸੀਂ ਉਸ ਡਰ ਨੂੰ ਬਾਹਰ ਲਿਆਉਂਦੇ ਹੋ, ਉਸ ਨੂੰ ਸ਼ਬਦ ਦਿੰਦੇ ਹੋ, ਤਾਂ ਤੁਸੀਂ ਉਸ ਨੂੰ ਦਿਮਾਗ ਦੀ ਭਾਵਨਾਤਮਕ ਪ੍ਰਕਿਰਿਆ ਤੋਂ ਕੱਢ ਕੇ ਤਰਕਸੰਗਤ ਅਤੇ ਸਮਝਦਾਰ ਪ੍ਰੀਫਰੰਟਲ ਕੋਰਟੈਕਸ ਵਿੱਚ ਲੈ ਆਉਂਦੇ ਹੋ। ਡਰ ਨੂੰ ਨਾਮ ਦੇਣਾ ਟਾਲਮਟੋਲ ਦੀ ਆਦਤ ਤੋੜਨ ਦਾ ਪਹਿਲਾ ਅਤੇ ਸਭ ਤੋਂ ਜ਼ਰੂਰੀ ਕਦਮ ਹੈ। ਅਧਿਆਇ ਚੌਥਾ, ਟਾਲਮਟੋਲ ਦਾ ਡਰ। ਹੁਣ ਮੈਂ ਤੁਹਾਨੂੰ ਕੁਝ ਐਸਾ ਦੱਸਣ ਜਾ ਰਹੀ ਹਾਂ ਜੋ ਸ਼ਾਇਦ ਤੁਹਾਡੀ ਆਮ ਸੋਚ ਦੇ ਬਿਲਕੁਲ ਉਲਟ ਹੋਵੇ। ਅਸੀਂ ਸਦਾ ਕਾਰਵਾਈ ਕਰਨ ਤੋਂ ਡਰਦੇ ਹਾਂ, ਪਰ ਹੁਣ ਧਿਆਨ ਨਾਲ ਸੁਣੋ, ਅਸਲ ਤਾਕਤ ਸਹੀ ਚੀਜ਼ ਤੋਂ ਡਰਨਾ ਸਿੱਖਣ ਵਿੱਚ ਹੈ। ਅੱਜ ਮੈਂ ਤੁਹਾਨੂੰ ਕਾਰਵਾਈ ਤੋਂ ਨਹੀਂ, ਟਾਲਮਟੋਲ ਤੋਂ ਡਰਨਾ ਸਿਖਾਉਣ ਜਾ ਰਹੀ ਹਾਂ। ਹੁਣ ਅੱਖਾਂ ਬੰਦ ਕਰੋ ਅਤੇ ਮੇਰੇ ਨਾਲ ਇੱਕ ਦ੍ਰਿਸ਼ ਸੋਚੋ। ਕਲਪਨਾ ਕਰੋ, ਅੱਜ ਤੋਂ 6 ਮਹੀਨੇ ਬਾਅਦ ਵੀ ਤੁਸੀਂ ਉਸ ਕੰਮ ਵੱਲ ਇੱਕ ਕਦਮ ਵੀ ਨਹੀਂ ਚੁੱਕਿਆ ਜਿਸ ਨੂੰ ਤੁਸੀਂ ਅੱਜ ਟਾਲ ਰਹੇ ਹੋ। ਹੁਣ ਦੱਸੋ, ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਹੈ? ਕਿਹੜੇ ਮੌਕੇ ਤੁਸੀਂ ਗਵਾ ਚੁੱਕੇ ਹੋ? ਤੁਹਾਡੇ ਅੰਦਰ ਦਾ ਕਿਹੜਾ ਰੂਪ ਚੁੱਪਚਾਪ ਮਰ ਗਿਆ ਹੈ? ਹੁਣ 3 ਸਾਲ ਅੱਗੇ ਚੱਲੀਏ, ਉਹੀ ਟਾਲਮਟੋਲ, ਉਹੀ ਡਰ, ਉਹੀ ਟਲਿਆ ਹੋਇਆ ਸੁਪਨਾ। ਹੁਣ ਤੁਹਾਡੀ ਜ਼ਿੰਦਗੀ ਕਿਹੋ ਜਿਹੀ ਲੱਗਦੀ ਹੈ? ਇਹ ਦ੍ਰਿਸ਼ ਤੁਹਾਨੂੰ ਡਰਾਉਣ ਲਈ ਨਹੀਂ, ਇਹ ਇਸ ਲਈ ਹੈ ਤਾਂ ਜੋ ਤੁਹਾਡਾ ਦਿਮਾਗ ਫੈਸਲੇ ਲੈਣ ਦਾ ਢੰਗ ਨਵੀਂ ਤਰ੍ਹਾਂ ਸਿੱਖੇ। ਸਭ ਤੋਂ ਵੱਡਾ ਖਤਰਾ ਕੋਸ਼ਿਸ਼ ਕਰਕੇ ਅਸਫਲ ਹੋਣਾ ਨਹੀਂ ਹੁੰਦਾ। ਸਭ ਤੋਂ ਵੱਡਾ ਖਤਰਾ ਹੁੰਦਾ ਹੈ ਕਦੇ ਕੋਸ਼ਿਸ਼ ਹੀ ਨਾ ਕਰਨਾ ਅਤੇ ਸਾਰੀ ਉਮਰ ਇਹ ਸੋਚਦੇ ਰਹਿਣਾ, ਕਾਸ਼ ਮੈਂ ਕਰ ਲਿਆ ਹੁੰਦਾ।
ਤੁਹਾਡਾ ਦਿਮਾਗ ਸ਼ੁਰੂ ਦੇ ਛੋਟੇ ਤੁਰੰਤ ਦਰਦ ਤੋਂ ਤਾਂ ਤੁਹਾਨੂੰ ਬਚਾ ਲੈਂਦਾ ਹੈ, ਪਰ ਲੰਮੇ ਸਮੇਂ ਦੇ ਵੱਡੇ ਦਰਦ ਨੂੰ ਅਕਸਰ ਨਜ਼ਰਅੰਦਾਜ਼ ਕਰ ਦਿੰਦਾ ਹੈ। ਪਰ ਜਦੋਂ ਤੁਸੀਂ ਕਾਰਵਾਈ ਨਾਲੋਂ ਵੱਧ ਟਾਲਮਟੋਲ ਤੋਂ ਡਰਨਾ ਸਿੱਖ ਲੈਂਦੇ ਹੋ, ਤਾਂ ਇੱਕ ਡੂੰਘਾ ਬਦਲਾਅ ਆਉਂਦਾ ਹੈ। ਫਿਰ ਕੰਮ ਟਾਲਣਾ ਕਾਰਵਾਈ ਕਰਨ ਨਾਲੋਂ ਜ਼ਿਆਦਾ ਦਰਦਨਾਕ ਲੱਗਣ ਲੱਗ ਪੈਂਦਾ ਹੈ। ਪੰਜਵਾਂ ਅਧਿਆਇ, ਡੋਪਾਮਾਈਨ ਦੀ ਖੇਡ। ਤੁਹਾਡਾ ਦਿਮਾਗ ਕੁਝ ਖਾਸ ਰਸਤੇ ਤੇ ਚੱਲਦਾ ਹੈ। ਇਹ ਰਸਤੇ ਡੋਪਾਮਾਈਨ ਨਾਲ ਜੁੜੇ ਹੋਏ ਹਨ। ਡੋਪਾਮਾਈਨ ਉਹ ਰਸਾਇਣ ਹੈ ਜੋ ਤੁਹਾਨੂੰ ਕੁਝ ਕਰਨ ਦੀ ਇੱਛਾ ਦਿੰਦਾ ਹੈ, ਅੱਗੇ ਵਧਣ ਲਈ ਧੱਕਦਾ ਹੈ। ਪਰ ਸਮੱਸਿਆ ਇਹ ਹੈ ਕਿ ਅੱਜ ਦੀ ਦੁਨੀਆ ਵਿੱਚ ਬੇਅੰਤ ਚੀਜ਼ਾਂ ਹਨ ਜੋ ਤੁਹਾਡਾ ਧਿਆਨ ਖਿੱਚਦੀਆਂ ਹਨ ਅਤੇ ਡੋਪਾਮਾਈਨ ਨੂੰ ਗਲਤ ਪਾਸੇ ਵਹਾ ਦਿੰਦੀਆਂ ਹਨ। ਇਸੇ ਕਰਕੇ ਤੁਹਾਨੂੰ ਹੁਣ ਇੱਕ ਸਾਫ਼ ਰਣਨੀਤੀ ਚਾਹੀਦੀ ਹੈ। ਆਪਣੀ ਜ਼ਿੰਦਗੀ ਇਸ ਤਰੀਕੇ ਨਾਲ ਸਜਾਓ: ਇੱਕ ਸਮੇਂ ਤੇ ਸਿਰਫ ਇੱਕ ਹੀ ਕੰਮ। ਅੱਜ ਦਾ ਸਭ ਤੋਂ ਔਖਾ ਕੰਮ ਕਾਗਜ਼ ਤੇ ਲਿਖ ਲਵੋ। ਯਾਦ ਰੱਖੋ, ਤੁਹਾਡਾ ਦਿਮਾਗ ਇੱਕੋ ਵੇਲੇ ਕਈ ਟੀਚਿਆਂ ਲਈ ਡੋਪਾਮਾਈਨ ਨਹੀਂ ਛੱਡ ਸਕਦਾ। ਸਪਸ਼ਟ ਸਮਾਂ ਸੀਮਾ ਬਣਾਓ। ਜੇ ਤੁਹਾਨੂੰ ਲੱਗਦਾ ਹੈ ਕਿ ਕੰਮ ਲਈ 4 ਘੰਟੇ ਚਾਹੀਦੇ ਹਨ, ਤਾਂ ਆਪਣੇ ਆਪ ਨੂੰ 3 ਘੰਟੇ ਦਿਓ। ਹਲਕਾ ਜਿਹਾ ਦਬਾਅ ਦਿਮਾਗ ਨੂੰ ਤੇਜ਼ੀ ਨਾਲ ਕੰਮ ਕਰਨ ਲਈ ਤਿਆਰ ਕਰ ਦਿੰਦਾ ਹੈ। ਇਨਾਮ ਪਹਿਲਾਂ ਤੈਅ ਕਰੋ। ਕੰਮ ਸ਼ੁਰੂ ਕਰਨ ਤੋਂ ਪਹਿਲਾਂ ਫੈਸਲਾ ਕਰੋ, ਕੰਮ ਮੁੱਕਣ ਤੇ ਤੁਸੀਂ ਆਪਣੇ ਆਪ ਨੂੰ ਕਿਹੜਾ ਇਨਾਮ ਦਿਓਗੇ। ਉਹ ਚੀਜ਼ ਹੋਵੇ ਜੋ ਤੁਹਾਨੂੰ ਸੱਚਮੁੱਚ ਪਸੰਦ ਹੋਵੇ, ਪਰ ਸਿਰਫ ਕੰਮ ਪੂਰਾ ਹੋਣ ਤੋਂ ਬਾਅਦ। ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਹਟਾਓ। ਫੋਨ ਦੂਜੇ ਕਮਰੇ ਵਿੱਚ ਰੱਖੋ, ਬੇਲੋੜੀਆਂ ਟੈਬ ਬੰਦ ਕਰੋ, ਨੋਟੀਫਿਕੇਸ਼ਨ ਬੰਦ ਕਰ ਦਿਓ। ਇੱਕ ਜ਼ਰੂਰੀ ਗੱਲ ਯਾਦ ਰੱਖੋ, ਇਨਾਮ। ਇਨਾਮ ਜਾਣਬੁੱਝ ਕੇ ਦਿੱਤਾ ਜਾਣਾ ਚਾਹੀਦਾ ਹੈ, ਆਪੇ ਨਹੀਂ। ਜੇ ਤੁਸੀਂ ਆਦਤ ਵਜੋਂ ਨੈਟਫਲਿਕਸ ਦੇਖਦੇ ਹੀ ਹੋ, ਤਾਂ ਇਹ ਇਨਾਮ ਨਹੀਂ। ਜੇ ਤੁਸੀਂ ਬੋਰ ਹੋਣ ਤੇ ਸੋਸ਼ਲ ਮੀਡੀਆ ਖੋਲ੍ਹ ਲੈਂਦੇ ਹੋ, ਤਾਂ ਇਹ ਵੀ ਇਨਾਮ ਨਹੀਂ। ਮਜ਼ੇ ਨੂੰ ਇਨਾਮ ਬਣਾਓ, ਆਪਣੇ ਆਪ ਨਹੀਂ, ਕਮਾਈ ਹੋਈ ਚੀਜ਼ ਬਣਾਓ। ਇਸ ਤਰੀਕੇ ਨਾਲ ਕੰਮ ਵੀ ਦਿਲਚਸਪ ਲੱਗਣ ਲੱਗਦਾ ਹੈ ਅਤੇ ਇਨਾਮ ਦੀ ਖੁਸ਼ੀ ਕਈ ਗੁਣਾ ਵੱਧ ਜਾਂਦੀ ਹੈ। ਪਰ ਧਿਆਨ ਰੱਖੋ, ਇੱਕ ਛੁਪਿਆ ਹੋਇਆ ਦੁਸ਼ਮਣ ਹੈ ਜੋ ਇਸ ਸਾਰੀ ਪ੍ਰਣਾਲੀ ਨੂੰ ਇੱਕ ਪਲ ਵਿੱਚ ਤਬਾਹ ਕਰ ਸਕਦਾ ਹੈ। ਛੇਵਾਂ ਅਧਿਆਇ, ਛੁਪਿਆ ਹੋਇਆ ਦੁਸ਼ਮਣ, ਪੂਰਨਤਾਵਾਦ। ਪੂਰਨਤਾਵਾਦ ਦਾ ਸਿੱਧਾ ਮਤਲਬ ਹੈ ਹਰ ਕੰਮ ਨੂੰ ਬਿਲਕੁਲ ਪਰਫੈਕਟ ਕਰਨ ਦੀ ਜਿੱਦ। ਸੁਣਨ ਵਿੱਚ ਇਹ ਗੁਣ ਲੱਗਦਾ ਹੈ, ਪਰ ਅਕਸਰ ਇਹ ਕੰਮ ਨਾ ਕਰਨ ਦਾ ਸਭ ਤੋਂ ਸਿਆਣਾ ਬਹਾਨਾ ਬਣ ਜਾਂਦਾ ਹੈ। ਪੂਰਨਤਾਵਾਦ ਵਾਲਾ ਦਿਮਾਗ ਕਹਿੰਦਾ ਹੈ, ਹੁਣੇ ਨਹੀਂ, ਥੋੜ੍ਹੀ ਦੇਰ ਬਾਅਦ, ਪਹਿਲਾਂ ਮਨ ਬਣਨ ਦਿਓ, ਮਾਹੌਲ ਠੀਕ ਹੋਵੇ, ਫਿਰ ਕਰਾਂਗਾ। ਜਦੋਂ ਸਮਾਂ ਪੂਰਾ ਸਹੀ ਹੋਵੇਗਾ ਤਦੋਂ ਸ਼ੁਰੂ ਕਰਾਂਗਾ। ਪਰ ਸੱਚ ਇਹ ਹੈ, ਸਮਾਂ ਕਦੇ ਵੀ ਆਪਣੇ ਆਪ ਸਹੀ ਨਹੀਂ ਬਣਦਾ। ਸਹੀ ਸਮਾਂ ਉਸ ਵੇਲੇ ਬਣਦਾ ਜਦੋਂ ਤੁਸੀਂ ਸ਼ੁਰੂ ਕਰਨ ਦੀ ਹਿੰਮਤ ਕਰ ਲੈਂਦੇ ਹੋ। 2 ਮਿੰਟਾਂ ਦਾ ਨਿਯਮ। ਆਪਣੇ ਦਿਮਾਗ ਨਾਲ ਇੱਕ ਸੌਦਾ ਕਰੋ। ਇਹ ਨਾ ਸੋਚੋ ਕੰਮ ਕਿੰਨਾ ਵਧੀਆ ਹੋਵੇਗਾ, ਨਾ ਇਹ ਸੋਚੋ ਲੋਕ ਕੀ ਕਹਿਣਗੇ। ਸਿਰਫ ਇਹ ਸੋਚੋ, ਮੈਂ 2 ਮਿੰਟ ਲਈ ਅਧੂਰਾ ਜਾਂ ਖਰਾਬ ਕੰਮ ਕਰਾਂਗਾ। ਬਸ ਕੰਮ ਸ਼ੁਰੂ ਕਰ ਦਿਓ। ਇਸ ਤਰੀਕੇ ਦਾ ਜਾਦੂ ਇਹ ਹੈ ਕਿ ਸਭ ਤੋਂ ਔਖਾ ਕੰਮ ਚੰਗਾ ਕਰਨਾ ਨਹੀਂ ਹੁੰਦਾ, ਸਭ ਤੋਂ ਔਖਾ ਕੰਮ ਸ਼ੁਰੂ ਕਰਨਾ ਹੁੰਦਾ ਹੈ। ਜਦੋਂ ਸ਼ੁਰੂਆਤ ਹੋ ਜਾਂਦੀ ਹੈ, ਦਿਮਾਗ ਦੀ ਜੰਮੀ ਹੋਈ ਸੋਚ ਹੌਲੀ-ਹੌਲੀ ਪਿਘਲਣ ਲੱਗ ਜਾਂਦੀ ਹੈ ਅਤੇ ਜਿਸ ਕੰਮ ਨੂੰ ਤੁਸੀਂ ਪਹਿਲਾਂ ਹੀ ਅਧੂਰਾ ਮੰਨ ਲੈਂਦੇ ਹੋ, ਉਸ ਨੂੰ ਟਾਲਣ ਲਈ ਦਿਮਾਗ ਕੋਲ ਕੋਈ ਬਹਾਨਾ ਨਹੀਂ ਬਚਦਾ। ਸੱਤਵਾਂ ਅਧਿਆਇ, ਮਾਹੌਲ ਦੀ ਤਾਕਤ। ਇੱਕ ਗੱਲ ਪੱਕੀ ਯਾਦ ਰੱਖੋ, ਅਕਸਰ ਇਨਸਾਨ ਆਪਣੇ ਮਾਹੌਲ ਨਾਲੋਂ ਜ਼ਿਆਦਾ ਮਜ਼ਬੂਤ ਨਹੀਂ ਹੁੰਦਾ। ਜੇ ਤੁਹਾਡੀ ਮੇਜ਼ ਫਾਲਤੂ ਚੀਜ਼ਾਂ ਨਾਲ ਭਰੀ ਪਈ ਹੈ, ਕਮਰਾ ਉਲਝਿਆ ਹੋਇਆ ਹੈ ਅਤੇ ਫੋਨ ਹਰ ਪਲ ਨੋਟੀਫਿਕੇਸ਼ਨ ਨਾਲ ਬੁਲਾਉਂਦਾ ਰਹਿੰਦਾ ਹੈ, ਤਾਂ ਸਮਝ ਲਓ ਲੜਾਈ ਸ਼ੁਰੂ ਹੋਣ ਤੋਂ ਪਹਿਲਾਂ ਹੀ ਧਿਆਨ ਹਾਰ ਗਿਆ। ਕੰਮ ਟਾਲਣ ਦੀ ਆਦਤ ਅਕਸਰ ਆਲਸ ਨਹੀਂ ਹੁੰਦੀ, ਉਹ ਉਸ ਮਾਹੌਲ ਦੀ ਨਿਸ਼ਾਨੀ ਹੁੰਦੀ ਹੈ ਜਿਸ ਵਿੱਚ ਤੁਸੀਂ ਹਰ ਰੋਜ਼ ਰਹਿੰਦੇ ਹੋ। ਜੇ ਤੁਸੀਂ ਆਪਣੀ ਆਦਤ ਬਦਲਣਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਆਪਣਾ ਨਜ਼ਰੀਆ ਬਦਲੋ। ਕੰਮ ਕਰਨ ਲਈ ਇੱਕ ਖਾਸ ਜਗ੍ਹਾ ਬਣਾਓ, ਸਾਫ਼, ਸਾਦੀ, ਬਿਨਾਂ ਗੈਰ ਜ਼ਰੂਰੀ ਚੀਜ਼ਾਂ ਦੇ। ਜੋ ਕੰਮ ਕਰਨਾ ਹੈ, ਉਸ ਨੂੰ ਸੌਖਾ ਬਣਾ ਦਿਓ। ਜੇ ਲਿਖਣਾ ਹੈ ਤਾਂ ਕਾਪੀ ਜਾਂ ਲੈਪਟਾਪ ਸਿੱਧਾ ਸਾਹਮਣੇ ਖੁੱਲ੍ਹਾ ਹੋਵੇ ਅਤੇ ਜਿਸ ਕੰਮ ਤੋਂ ਤੁਸੀਂ ਭੱਜਦੇ ਹੋ, ਉਸ ਨੂੰ ਔਖਾ ਬਣਾ ਦਿਓ। ਫੋਨ ਨੂੰ ਦੂਰ ਰੱਖੋ, ਫਜ਼ੂਲ ਵੈਬਸਾਈਟਾਂ ਬੰਦ ਕਰੋ, ਨੋਟੀਫਿਕੇਸ਼ਨ ਚੁੱਪ ਕਰਾ ਦਿਓ। ਯਾਦ ਰੱਖੋ, ਦਿਮਾਗ ਹਮੇਸ਼ਾ ਸਭ ਤੋਂ ਆਸਾਨ ਰਸਤਾ ਲੱਭਦਾ ਹੈ ਅਤੇ ਜੇ ਤੁਸੀਂ ਐਸਾ ਮਾਹੌਲ ਬਣਾਓ ਜਿੱਥੇ ਕੰਮ ਕਰਨਾ ਸੌਖਾ ਹੋਵੇ ਅਤੇ ਟਾਲਣਾ ਔਖਾ, ਤਾਂ ਟਾਲਮਟੋਲ ਆਪਣੇ ਆਪ ਕਮਜ਼ੋਰ ਪੈ ਜਾਂਦਾ ਹੈ। ਜੇ ਤੁਹਾਡੇ ਸਾਹਮਣੇ ਫੋਨ ਪਿਆ ਹੈ, ਤਾਂ ਆਪਣੇ ਆਪ ਤੁਹਾਡਾ ਹੱਥ ਫੋਨ ਵੱਲ ਜਾਵੇਗਾ ਤੇ ਤੁਸੀਂ ਉਸ ਨੂੰ ਚਲਾਉਣਾ ਸ਼ੁਰੂ ਕਰ ਦਿਓਗੇ। ਪਰੰਤੂ ਜੇਕਰ ਫੋਨ ਕੋਲ ਹੈ ਹੀ ਨਹੀਂ, ਤਾਂ ਫਿਰ ਕਿੱਥੋਂ ਚਲਾਓਗੇ? ਅਧਿਆਇ 8, ਸਪਸ਼ਟਤਾ ਦਾ ਨਿਯਮ। ਕੰਮ ਟਾਲਣਾ ਹਮੇਸ਼ਾ ਆਲਸ ਨਹੀਂ ਹੁੰਦਾ, ਅਕਸਰ ਇਹ ਉਲਝਣ ਕਾਰਨ ਹੁੰਦਾ ਹੈ। ਅਸੀਂ ਇਸ ਲਈ ਸ਼ੁਰੂ ਨਹੀਂ ਕਰਦੇ ਕਿਉਂਕਿ ਸਾਨੂੰ ਇਹੀ ਨਹੀਂ ਪਤਾ ਹੁੰਦਾ ਕਿ ਸ਼ੁਰੂ ਕਿੱਥੋਂ ਕਰੀਏ। ਕੰਮ ਸਾਨੂੰ ਇੱਕ ਵੱਡੇ ਡਰਾਉਣੇ ਪਹਾੜ ਵਾਂਗ ਦਿਸਣ ਲੱਗ ਪੈਂਦਾ ਹੈ ਅਤੇ ਦਿਮਾਗ ਵੱਡੀਆਂ ਅਸਪਸ਼ਟ ਚੀਜ਼ਾਂ ਤੋਂ ਅਕਸਰ ਭੱਜਦਾ ਹੈ। ਇਸ ਦਾ ਇੱਕੋ ਹੀ ਇਲਾਜ ਹੈ, ਸਪਸ਼ਟਤਾ। ਕੰਮ ਨੂੰ ਇੰਨਾ ਛੋਟਾ ਕਰ ਦਿਓ ਕਿ ਉਹ ਡਰਾਉਣਾ ਨਹੀਂ, ਸਗੋਂ ਹੱਸਣ ਜੋਗਾ ਲੱਗੇ। ਕਿਤਾਬ ਨਹੀਂ ਲਿਖਣੀ, ਸਿਰਫ ਲੈਪਟਾਪ ਖੋਲ੍ਹ ਕੇ ਇੱਕ ਸਿਰਲੇਖ ਲਿਖਣਾ ਹੈ। ਪੂਰਾ ਘਰ ਨਹੀਂ ਸਵਾਰਨਾ, ਸਿਰਫ ਤਿੰਨ ਕਮੀਜ਼ਾਂ ਸਹੀ ਥਾਂ ਰੱਖਣੀਆਂ ਹਨ। ਇਹ ਛੋਟੀ ਸ਼ੁਰੂਆਤ ਦਿਮਾਗ ਵਿੱਚ ਇੱਕ ਖਾਸ ਪ੍ਰਭਾਵ ਜਗਾਉਂਦੀ ਹੈ। ਦਿਮਾਗ ਅਧੂਰਾ ਕੰਮ ਪਸੰਦ ਨਹੀਂ ਕਰਦਾ। ਜਦੋਂ ਤੁਸੀਂ ਕੰਮ ਸ਼ੁਰੂ ਕਰ ਲੈਂਦੇ ਹੋ, ਭਾਵੇਂ ਬਹੁਤ ਛੋਟੇ ਪੱਧਰ ਤੇ ਕਿਉਂ ਨਾ ਹੋਵੇ, ਦਿਮਾਗ ਅੰਦਰ ਇੱਕ ਹੌਲਾ ਜਿਹਾ ਦਬਾਅ ਬਣਦਾ ਹੈ ਜੋ ਤੁਹਾਨੂੰ ਅੱਗੇ ਵਧਣ ਲਈ ਮਜਬੂਰ ਕਰਦਾ ਹੈ। ਇਸ ਲਈ ਸਪਸ਼ਟਤਾ ਦੇ ਆਪਣੇ ਆਪ ਆਉਣ ਦੀ ਉਡੀਕ ਨਾ ਕਰੋ। ਵੱਡੇ ਕੰਮਾਂ ਨੂੰ ਛੋਟੇ-ਛੋਟੇ ਕਦਮਾਂ ਵਿੱਚ ਵੰਡੋ ਅਤੇ ਸਪਸ਼ਟਤਾ ਖੁਦ ਬਣਾਓ, ਕਿਉਂਕਿ ਜਿੱਥੇ ਸਪਸ਼ਟਤਾ ਹੁੰਦੀ ਹੈ, ਉੱਥੇ ਟਾਲ-ਮਟੋਲ ਟਿਕ ਨਹੀਂ ਸਕਦੀ। ਨੌਵਾਂ ਅਧਿਆਇ, ਊਰਜਾ ਦਾ ਚੱਕਰ। ਕੀ ਤੁਸੀਂ ਕਦੇ ਗੌਰ ਕੀਤਾ ਹੈ, ਜਦੋਂ ਅਸੀਂ ਥੱਕੇ ਹੁੰਦੇ ਹਾਂ ਤਾਂ ਕੰਮ ਟਾਲਣਾ ਆਪਣੇ ਆਪ ਵੱਧ ਜਾਂਦਾ ਹੈ? ਤੁਹਾਡਾ ਦਿਮਾਗ ਤੁਹਾਡੇ ਸਰੀਰ ਦੀ ਲਗਭਗ ਇੱਕ ਪੰਜਵਾਂ ਹਿੱਸਾ ਊਰਜਾ ਵਰਤਦਾ ਹੈ। ਜਦੋਂ ਇਹ ਊਰਜਾ ਘੱਟ ਹੋ ਜਾਵੇ, ਦਿਮਾਗ ਔਖੇ ਕੰਮਾਂ ਤੋਂ ਹਟ ਕੇ ਸੌਖੇ ਰਾਹ ਲੱਭਣ ਲੱਗ ਪੈਂਦਾ ਹੈ।
ਇਸ ਲਈ ਊਰਜਾ ਕੋਈ ਸ਼ੌਕ ਨਹੀਂ ਹੈ, ਇਹ ਇੱਕ ਸੋਚੀ ਸਮਝੀ ਯੋਜਨਾ ਹੈ। ਸਭ ਤੋਂ ਪਹਿਲਾਂ ਚੰਗੀ ਨੀਂਦ। ਖਰਾਬ ਰਾਤ ਦੀ ਕਮੀ ਕੋਈ ਵੀ ਤਕਨੀਕ ਪੂਰੀ ਨਹੀਂ ਕਰ ਸਕਦੀ। ਦੂਜੀ ਗੱਲ, ਹਿਲਣਾ ਜੁਲਣਾ। ਥੋੜ੍ਹੀ ਜਿਹੀ ਕਸਰਤ ਵੀ ਖੂਨ ਦਾ ਵਹਾਅ ਤੇਜ਼ ਕਰ ਦਿੰਦੀ ਹੈ ਅਤੇ ਸੋਚ ਸਾਫ਼ ਹੋ ਜਾਂਦੀ ਹੈ। ਤੀਜੀ ਗੱਲ, ਸਿਆਣਪ ਨਾਲ ਖਾਣਾ। ਚੀਨੀ ਅਤੇ ਕੈਫੀਨ ਦੇ ਸਹਾਰੇ ਹਰ ਰੋਜ਼ ਨਾ ਟਿਕੋ। ਆਪਣੇ ਸਰੀਰ ਦੇ ਕੁਦਰਤੀ ਚੱਕਰ ਦਾ ਆਦਰ ਕਰੋ। ਪਛਾਣੋ ਕਿ ਤੁਸੀਂ ਸਵੇਰੇ, ਦੁਪਹਿਰ ਜਾਂ ਸ਼ਾਮ ਕਿਹੜੇ ਵੇਲੇ ਸਭ ਤੋਂ ਵੱਧ ਤਾਕਤ ਵਿੱਚ ਹੁੰਦੇ ਹੋ ਅਤੇ ਜੋ ਕੰਮ ਸਭ ਤੋਂ ਔਖੇ ਹਨ, ਉਹੀ ਸਮਾਂ ਉਹਨਾਂ ਲਈ ਰੱਖੋ। ਯਾਦ ਰੱਖੋ, ਜੇ ਤੁਸੀਂ ਆਪਣੀ ਊਰਜਾ ਦੀ ਸੰਭਾਲ ਨਹੀਂ ਕਰਦੇ ਤਾਂ ਕੋਈ ਵੀ ਉਤਪਾਦਕਤਾ ਦੀ ਤਕਨੀਕ ਤੁਹਾਡੀ ਮਦਦ ਨਹੀਂ ਕਰ ਸਕਦੀ। ਅਖੀਰ 'ਚ ਇੱਕ ਸੱਚ, ਤੁਹਾਡਾ ਸਰੀਰ ਹਮੇਸ਼ਾ ਥੱਕੇ ਹੋਏ ਦਿਮਾਗ ਤੇ ਭਾਰ ਬਣ ਕੇ ਹਾਵੀ ਰਹੇਗਾ। ਇਸ ਲਈ ਆਪਣੇ ਸਰੀਰ ਨੂੰ ਊਰਜਾ ਦਿਓ ਤਾਂ ਜੋ ਤੁਹਾਡਾ ਦਿਮਾਗ ਵੀ ਸਵਸਥ ਰਹਿ ਸਕੇ। ਅਧਿਆਇ 10ਵਾਂ, ਆਪਣੇ ਆਪ ਨਾਲ ਸਮਝੌਤਾ। ਟਾਲਮਟੋਲ ਦੀ ਸਭ ਤੋਂ ਵੱਡੀ ਵਜ੍ਹਾ ਪਾਬੰਦੀ ਦੀ ਘਾਟ ਹੁੰਦੀ ਹੈ। ਅਸੀਂ ਅਕਸਰ ਆਪਣੇ ਆਪ ਨੂੰ ਕਹਿੰਦੇ ਹਾਂ, ਇੱਕ ਦਿਨ ਕਰ ਲਵਾਂਗਾ, ਪਰ ਉਹ ਇੱਕ ਦਿਨ ਕਦੇ ਵੀ ਅੱਜ ਨਹੀਂ ਬਣਦਾ। ਇਸ ਲਈ ਹੁਣ ਸਮਾਂ ਹੈ ਆਪਣੇ ਆਪ ਨਾਲ ਸਾਫ਼ ਸਮਝੌਤਾ ਕਰਨ ਦਾ। ਇਹ ਕੋਈ ਔਖੀ ਗੱਲ ਨਹੀਂ। ਜੋ ਕੰਮ ਕਰਨਾ ਹੈ ਉਹ ਕਾਗਜ਼ ਤੇ ਲਿਖੋ, ਹੇਠਾਂ ਆਪਣਾ ਦਸਤਖਤ ਕਰੋ ਅਤੇ ਉਹ ਕਾਗਜ਼ ਉੱਥੇ ਲਗਾ ਦਿਓ ਜਿੱਥੇ ਹਰ ਰੋਜ਼ ਨਜ਼ਰ ਪਵੇ, ਜਾਂ ਫਿਰ ਕਿਸੇ ਭਰੋਸੇਯੋਗ ਇਨਸਾਨ ਨੂੰ ਦੱਸ ਦਿਓ। ਜਨਤਕ ਤੌਰ ਤੇ ਵਚਨ ਦਿਓ। ਅਤੇ ਇੱਕ ਗੱਲ ਹੋਰ, ਜੇ ਕੰਮ ਨਾ ਹੋਵੇ ਤਾਂ ਉਸ ਦਾ ਨਤੀਜਾ ਵੀ ਪਹਿਲਾਂ ਹੀ ਤੈਅ ਕਰੋ, ਕਿਉਂਕਿ ਪਾਬੰਦੀ ਸਿਰਫ ਇਰਾਦਾ ਨਹੀਂ ਰਹਿੰਦੀ, ਉਹ ਜ਼ਿੰਮੇਵਾਰੀ ਬਣ ਜਾਂਦੀ ਹੈ। ਅਤੇ ਜਦੋਂ ਤੁਸੀਂ ਆਪਣੇ ਵਚਨ ਤੇ ਖੜੇ ਰਹਿੰਦੇ ਹੋ ਤਾਂ ਹੌਲੀ-ਹੌਲੀ ਤੁਹਾਡੀ ਆਪਣੀ ਪਛਾਣ ਬਦਲਣ ਲੱਗ ਪੈਂਦੀ ਹੈ। ਤੁਸੀਂ ਹੁਣ ਕੰਮ ਟਾਲਣ ਵਾਲੇ ਨਹੀਂ ਰਹਿੰਦੇ, ਤੁਸੀਂ ਕੰਮ ਪੂਰਾ ਕਰਨ ਵਾਲੇ ਬਣ ਜਾਂਦੇ ਹੋ। 11ਵਾਂ ਅਧਿਆਇ, ਯੋਧੇ ਦੀ ਪਛਾਣ। ਆਖਰਕਾਰ ਇੱਕ ਗੱਲ ਸਾਫ਼ ਹੈ, ਟਾਲਮਟੋਲ ਖਤਮ ਕਰਨ ਲਈ ਕੋਈ ਜਾਦੂ ਨਹੀਂ ਹੁੰਦਾ। ਸਭ ਕੁਝ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਆਪਣੇ ਆਪ ਨੂੰ ਕਿਹੜਾ ਇਨਸਾਨ ਬਣਾਉਣਾ ਚਾਹੁੰਦੇ ਹੋ। ਇਸ ਲਈ ਤੁਹਾਨੂੰ ਹਰ ਰੋਜ਼ ਆਪਣੀ ਛੋਟੀ ਜਿਹੀ ਲੜਾਈ ਲੜਨੀ ਪਵੇਗੀ। ਹਰ ਵਾਰੀ ਜਦੋਂ ਡਰ ਹੁੰਦਾ ਹੈ, ਸ਼ੱਕ ਹੁੰਦਾ ਹੈ ਅਤੇ ਦਿਮਾਗ ਕਹਿੰਦਾ ਹੈ ਛੱਡੋ, ਕੱਲ੍ਹ ਕਰਾਂਗੇ, ਉਸ ਵੇਲੇ ਵੀ ਜੇ ਤੁਸੀਂ ਕੰਮ ਕਰ ਲੈਂਦੇ ਹੋ ਤਾਂ ਤੁਸੀਂ ਆਪਣੇ ਅੰਦਰਲੇ ਯੋਧੇ ਨੂੰ ਥੋੜ੍ਹਾ ਹੋਰ ਮਜ਼ਬੂਤ ਕਰ ਲੈਂਦੇ ਹੋ। ਹੌਲੀ-ਹੌਲੀ ਟਾਲਮਟੋਲ ਦੀ ਆਦਤ ਜਿਹੜੀ ਆ ਉਹ ਨਹੀਂ ਰਹਿੰਦੀ, ਇਹ ਸਿਰਫ ਪਿਛਲੀ ਜ਼ਿੰਦਗੀ ਦੀ ਇੱਕ ਧੁੰਦਲੀ ਯਾਦ ਬਣ ਜਾਂਦੀ ਹੈ। ਸੋ ਦੋਸਤੋ, ਆਪਣੇ ਇਸ ਦਿਮਾਗ ਦੇ ਸਿਸਟਮ ਨੂੰ ਸਮਝੋ ਅਤੇ ਇਹਨਾਂ ਗੱਲਾਂ ਨੂੰ ਆਪਣੇ ਆਪ ਤੇ ਅਪਲਾਈ ਕਰਕੇ ਟਾਲਮਟੋਲ ਕਰਨ ਦੀ ਆਦਤ ਨੂੰ ਹੌਲੀ-ਹੌਲੀ ਛੱਡਣ ਦੀ ਕੋਸ਼ਿਸ਼ ਕਰੋ। ਉਮੀਦ ਹੈ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਅਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਲਾਹੇਵੰਦ ਸਾਬਤ ਵੀ ਹੋਵੇਗੀ। ਜੇ ਤੁਸੀਂ ਇਹ ਵੀਡੀਓ ਇੱਥੋਂ ਤੱਕ ਦੇਖੀ ਹੈ ਤਾਂ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦੀ ਹਾਂ। ਸ਼ੁਕਰੀਆ।